ਦੁਨੀਆ ਦਾ ਸਭ ਤੋਂ ਨਿਕੰਮਾ ਰੋਡ ਸਾਡਾ ਰਾਹੋਂ ਰੋਡ।
ਰਸਤਾ ਖਰਾਬ, ਜਿਹੜੇ ਮੇਰੇ ਵਰਗੇ ਵਿਚਾਰੇ ਅੱਖਾਂ ਤੋਂ ਘੱਟ ਦਿਖਦਾ, ਉਹ ਟੋਇਆਂ ਦੇ ਵਿੱਚ ਕਈ ਡਿੱਗ ਡਿੱਗ ਕੇ ਆਪਣੀ ਲੱਤਾਂ ਬਾਹਾਂ ਤੁੜਾਉਂਦੇ।
ਅੱਜ ਤੱਕ ਕਦੇ ਪ੍ਰੋਬਲਮ ਨਹੀਂ ਆਈ। ਆ ਬਾਹਰ ਦੇ ਨਰਕ ਦੇ ਕਾਰਨ ਸਾਡੀ ਪੇਮੈਂਟ ਵੀ ਰੁਕੀ ਪਈ ਹੈ। ਸਾਡੇ ਕਾਰੋਬਾਰ ਰੁਕੇ, ਵੈਸੇ ਵੀ ਕਾਰੋਬਾਰ ਅੱਜ ਕੱਲ੍ਹ ਕਿੰਨੇ ਕੁ ਹੈਗੇ ਆ। ਆ ਜੰਗ ਲੱਗਣ ਨਾਲ ਹੋਰ ਕਾਰੋਬਾਰ ਦਾ ਬੇੜਾ ਗਰਕ ਹੋ ਗਿਆ।
ਇੱਥੇ ਕਈ ਵਾਰ, ਇੱਕ ਇੱਕ ਵਾਰ ਤਾਂ ਮੇਰਾ ਆਟੋ ਅਸੀਂ ਬਚਿਆ।
ਸਾਥ ਦੇਣਾ ਚਾਹੀਦਾ, ਧਿਆਨ ਦੇਣਾ ਚਾਹੀਦਾ, ਇਹ ਕੰਮ ਜਿਹੜੇ ਜ਼ਰੂਰੀ ਆ, ਕਰਨੇ ਚਾਹੀਦੇ ਪਹਿਲੇ।
ਆਪਣਾ ਮੰਗਟ ਸਕੂਲ ਪੈਂਦਾ ਵਾ, ਉੱਥੇ ਬੱਚੇ ਜਾਂਦੇ ਆ ਪੜ੍ਹਨ, ਰੋਡ ਦੇ ਵੀ, ਬੂਥ ਦੇ ਵੀ ਜਾਂਦੇ ਆ। ਉਹ ਰੋਡ ਇੰਨਾ ਕੁ ਬੁਰਾ ਹਾਲ ਆ ਕਿ ਸਕੂਲ ਬਾਰੇ ਤਾਂ ਸੋਚਣਾ ਚਾਹੀਦਾ, ਬੱਚੇ ਜਾਂਦੇ ਆ।
ਮਾੜਾ ਜਿਹਾ ਮੀਂਹ ਦਾ ਛਿੱਟਾ ਪੈਂਦਾ, ਛੱਡ ਦਿੰਦੇ ਆ ਡੈਂਗਾਂ ਵਾਲੇ ਪਾਣੀ।
ਜੀ।
ਉਹ ਕਹਿੰਦਾ ਇੰਨੀ ਧੁੰਦਲ ਆ ਬਹੁਤ ਜ਼ਿਆਦਾ।
ਇੱਥੇ ਸੁਣਾਈ ਨਹੀਂ ਕਰਦਾ ਕੋਈ, ਤਿੰਨ ਚਾਰ ਗੱਡੀਆਂ ਵੀ ਫਸ ਗਈਆਂ।
ਅੱਛਾ ਜੀ।
ਇੰਨਾ ਸਾਡਾ ਪਾਣੀ ਸਾਰਾ ਅੰਦਰ ਵੜ ਗਿਆ, ਸਾਡਾ ਮਾਲ ਵੀ ਖਰਾਬ ਹੋ ਗਿਆ। ਹਾਂਜੀ।
ਹਾਂਜੀ, ਮੈਂ ਤੁਹਾਡਾ ਆਪਣਾ KabalSinghRathaur ਜੀ। ਆਹ ਦੇਖੋ, ਪਿੰਡ ਮਿਹਰਬਾਨ ਦੇ ਵਿੱਚ ਆਪਾਂ ਜਿੱਥੇ ਗਟਰਾਂ ਦੇ ਮੂੰਹ ਖੁੱਲੇ ਆ, ਉੱਥੇ ਪ੍ਰਸ਼ਾਸਨ ਦੀ ਲਾਪਰਵਾਹੀ ਦੀ ਗੱਲ ਕਰਨ ਲੱਗੇ ਆ ਜੀ। ਆ ਦੇਖੋ, ਇਹ ਗਟਰ ਪਤਾ ਨਹੀਂ ਕਿੰਨੇ ਕੁ ਦਿਨਾਂ ਦਾ, ਕਿੰਨੇ ਕੁ ਸਾਲਾਂ ਦਾ। ਇੱਕ ਆਹ ਗਟਰ ਦਾ ਢੱਕਣ ਦੇਖੋ ਖੁੱਲਾ ਪਿਆ ਤੇ ਇਹਦੇ ਵਿੱਚੋਂ ਦੇਖੋ ਕਿੱਦਾਂ ਪਾਣੀ ਨਿਕਲ ਰਿਹਾ। ਤੇ ਆ ਦੁਕਾਨਾਂ ਵਾਲੇ ਬੰਦੇ ਬੜੇ ਪਰੇਸ਼ਾਨ ਹੈ ਜੀ, ਆਉਣ ਜਾਣ ਵਾਲੇ ਰਾਹੀ ਬਹੁਤ ਪਰੇਸ਼ਾਨ ਹੈ। ਤੇ ਇੱਕ ਆ ਪਿੱਛੇ ਤੁਹਾਨੂੰ ਜ਼ੂਮ ਕਰਕੇ ਦਿਖਾਣਾ ਜੀ, ਆ ਪਿਛਲੇ ਪਾਸੇ ਗਟਰ ਹੈ। ਇਹੋ ਜਿਹੇ ਗਟਰ ਰਾਹੋਂ ਰੋਡ ਦੇ ਉੱਪਰ ਪਤਾ ਨਹੀਂ ਕਿੰਨੇ ਕੁ ਹੈ। ਇਹ ਗਟਰ ਦੇਖੋ ਤੁਸੀਂ, ਮੂੰਹੋਂ ਬੋਲਦੀ ਤਸਵੀਰ ਆ ਜੀ ਇਹ ਸਾਡੇ ਜਿਹੜਾ ਪ੍ਰਸ਼ਾਸਨ ਹੈ ਉਹਨਾਂ ਦੀਆਂ ਲਾਪਰਵਾਹੀਆਂ ਦੀ। ਬੜੀਆਂ ਚਾਵਾਂ ਤੇ ਸੱਧਰਾਂ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਅਸੀਂ ਲੈ ਕੇ ਆਂਦੀ ਹੈ, ਪਰ ਇਹਨਾਂ ਕੰਮਾਂ ਵੱਲ ਉਹ ਧਿਆਨ ਨਹੀਂ ਦੇ ਰਹੇ। ਕਿੰਨੀ ਟ੍ਰੈਫਿਕ ਇੱਥੋਂ ਲੰਘ ਰਹੀ ਹੈ, ਇਹ ਤਕਰੀਬਨ ਇੱਕ ਅੱਧਾ ਟੋਆ ਨਹੀਂ ਹੈ। ਪ੍ਰਸ਼ਾਸਨ ਜਿਹੜਾ ਘੂਕ ਨੀਂਦ ਸੁੱਤਾ ਪਿਆ, ਸੋ ਉਹਨਾਂ ਦੀਆਂ ਅੱਖਾਂ ਖੋਲਣ ਦੇ ਵਾਸਤੇ ਆਪਾਂ ਫੇਰ ਤੋਂ ਇਹ ਵੀਡੀਓ ਬਣਾ ਰਹੇ ਆ ਜੀ। ਆਹ ਦੇਖੋ, ਇਹਦੇ ਵਿੱਚ ਕੋਈ ਬੰਦਾ ਰਾਤ ਬਰਾਤੇ ਕੋਈ ਸਕੂਟਰ ਜਾਂ ਸਕੂਟਰੀ ਕਿਸੇ ਦੀ ਸਲਿੱਪ ਹੋ ਕੇ ਡਿੱਗ ਜਾਵੇ ਤਾਂ ਕੌਣ ਜ਼ਿੰਮੇਵਾਰ ਹੈ? ਸੱਟਾਂ ਵੀ ਲੱਗਣੀਆਂ, ਸਿੱਧਾ ਵੀ ਜਾਊਗਾ। ਦੇਖੋ ਕਿੱਦਾਂ ਕੂੜੇ ਦੇ ਢੇਰ ਪਏ ਨੇ। ਸੋ ਆਓ ਤੁਹਾਡੇ ਨਾਲ ਗੱਲਬਾਤ ਕਰਾਉਂਦੇ ਆ ਜੀ। ਬਾਈ, ਕਿੱਦਾਂ ਹਾਲ ਜੀ?
ਹਾਲ ਭਾਈ ਦੇਖ ਲਓ, 12 ਵੱਜ ਗਏ ਆ।
ਹਾਂਜੀ।
ਅਜੇ ਤੱਕ ਦੁਕਾਨ ਬੰਦ ਆ।
ਅੱਛਾ, ਆਹ ਦੁਕਾਨ ਆਪਣੀ ਆ ਜੀ? ਉਹ ਤੇਰਾ ਭਲਾ ਤੇਰਾ।
ਬੋਣੀ ਦਾ ਕੋਈ ਚਾਂਸ ਨਹੀਂ ਹੈਗਾ, ਦੇਖ ਲਓ, ਇਹ ਰੋਡ ਤੇ ਹੀ ਲੱਗੇ ਹੋਏ ਆ। ਸਰਕਾਰਾਂ ਦਾ ਕੰਮ ਆਮ ਬੰਦੇ ਨੂੰ ਕਰਨਾ ਪੈਂਦਾ ਵਾ।
ਅੱਛਾ ਹੈ ਵੀਰੇ, ਮੈਂ ਤਾਂ ਯਾਰ ਸੋਚਿਆ ਸੀ, ਮੈਂ ਕਿਹਾ ਦਿਹਾੜੀ ਦੂੜੀ ਤੇ ਲੱਗਿਆ ਹੋਇਆ ਵੀ ਦਿਹਾੜੀ ਬੰਦਾ ਪਾ ਰਿਹਾ, ਬਣਾ ਰਿਹਾ, ਵੀ ਸ਼ਾਇਦ ਪ੍ਰਸ਼ਾਸਨ ਵੱਲੋਂ ਇਹਦੀ ਸਾਫ਼ ਸਫਾਈ ਤੁਸੀਂ ਕਰ ਰਹੇ ਹੋ।
ਨਹੀਂ, ਮੇਰੀ ਦੁਕਾਨ ਆ ਕੱਪੜੇ ਦੀ ਆ ਇੱਥੇ।
ਹਾਏ ਹਾਏ।
ਤੇ ਦੇਖ ਲਓ ਵੀ 12 ਵੱਜ ਗਏ, ਅਜੇ ਤੱਕ ਦੁਕਾਨ ਖੋਲੀ ਨਹੀਂ ਹੈਗੀ। ਆਹੀ ਬਸ ਮਸਲੇ ਹੱਲ ਕਰੀ ਜਾਂਦੇ ਸਰਕਾਰਾਂ ਦੇ।
ਬਈ ਕੱਪੜਾ ਵੇਚਦੇ ਤੁਸੀਂ, ਕੱਪੜੇ ਲੋਕੀ ਨਵੇਂ ਲੈਣ ਵਾਸਤੇ ਆਉਂਦੇ ਆ।
ਭਾਈ ਦੇਖ ਲਓ, ਇੱਥੇ ਕੋਈ ਆਊਗਾ ਹੀ ਨਹੀਂ। ਹਾਲ ਤਾਂ ਦੇਖੋ ਭਾਈ।
ਹਾਂ ਹਾਂ।
ਸਾਡਾ ਹਾਲ ਦੇਖ ਕੇ ਕੋਈ ਗਾਹਕ ਆਊਗਾ? ਤੁਸੀਂ ਦੇਖ ਲਓ, ਇਹ ਸ਼ਟਰ ਦਾ ਉੱਥੇ ਹੀ ਲੌਕ ਲੱਗੇ ਆ, ਖੋਲੇ ਤੱਕ ਨਹੀਂ ਹੈਗਾ।
ਹਾਏ ਹਾਏ।
ਇੰਨਾ ਕੁ ਹਾਲਾਤ ਖਰਾਬ ਆ, ਬਸ ਕੀ ਕਰੀਏ ਯਾਰ ਅਸੀਂ। ਬਸ ਵਪਾਰੀ ਦਾ ਅੱਜ ਵੀ ਮਰਿਆ, ਕੱਲ ਵੀ ਮਰਿਆ ਭਾਈ।
ਕੁਛ ਤਾਂ ਲੜਾਈ ਕਰਕੇ ਲੇਬਰ ਬਾਹਰ ਚਲੀ ਗਈ, ਕੁਛ ਆਹ ਹਾਲਾਤਾਂ ਕਰਕੇ ਗਾਹਕ ਨਹੀਂ ਆਉਂਦਾ ਜਿਹੜਾ ਮਾੜਾ ਮੋਟਾ ਹੈਗਾ ਵਾ।
ਹਾਂ ਜੀ। ਨਹੀਂ, ਕੱਪੜੇ ਤੁਸੀਂ ਨਵੇਂ ਵੇਚਣੇ, ਕੱਪੜਿਆਂ ਦਾ ਬੁਰਾ ਹਾਲ ਹੋਣਾ ਤੁਹਾਡੀ ਦੁਕਾਨ ਦੇ ਵਿੱਚ ਧੂੜ ਮਿੱਟੀ ਨਾਲ ਪੈ ਪੈ ਕੇ।
ਅੱਜ ਪੀਸ ਖੋਲੋ, ਜੇ ਵਿਕ ਗਿਆ ਠੀਕ ਹੈ, ਨਹੀਂ ਤਾਂ ਕੱਲ ਤਾਂ ਮਿੱਟੀ ਦੇ ਰੇਟ ਤੇ ਜਾਣਾ ਉਹ। ਬਹੁਤ ਹਾਲਤ ਖਰਾਬ ਆ ਭਾਈ।
ਪੈਸੇ ਪੂਰੇ ਹੋ ਜਾਂਦੇ ਕਿ ਨਹੀਂ?
ਭਾਜੀ, ਇਹ ਤਾਂ ਹੁਣ ਬਸ ਮੈਨੂੰ ਤਾਂ ਲੱਗਦਾ ਕੰਪਨੀ ਡਾਊਨ ਹੀ ਹੈ।
ਹਾਂਜੀ ਦੋਸਤੋ, ਆਹ ਦੁਕਾਨ ਤੁਸੀਂ ਦੇਖ ਸਕਦੇ ਹੋ ਜੀ, BA garments. ਇਹ ਵਿਚਾਰੇ ਨੇ ਕਿੰਨੇ ਚਾਵਾਂ ਦੇ ਨਾਲ ਰਾਹੋਂ ਰੋਡ ਦੇ ਉੱਪਰ ਦੁਕਾਨ ਖੋਲੀ ਹੋਣੀ ਆ ਨਵੇਂ ਕੱਪੜੇ ਦੀ, ਰੈਡੀਮੇਡ ਸੂਟਾਂ ਦੀ। ਇਹ ਵਿਚਾਰੇ ਕਿੰਨੇ ਦੁਖੀ ਆ। ਅੱਜ ਇਹ ਗਟਰ ਦਾ ਗੰਦਾ ਪਾਣੀ ਇਹਨਾਂ ਦੀ ਦੁਕਾਨ ਦੇ ਵਿੱਚ ਵੜਦਾ ਜਾ ਰਿਹਾ। ਇਹ ਗਟਰ ਦੇ ਪਾਣੀ ਨੂੰ ਰੋਕਣ ਵਾਸਤੇ ਆ ਦੇਖੋ ਵਿਚਾਰਿਆਂ ਨੇ ਪਤਾ ਨਹੀਂ ਕਿੰਨੀ ਕੁ ਮਹਿੰਗੀ ਆ ਮਲਬੇ ਦੀ ਮਿੱਟੀ ਦੀ ਇਹ ਟਰਾਲੀ ਮੰਗਾਈ ਹੋਣੀ ਆ ਤੇ ਆਪ ਪੱਧਰਾ ਕਰਨ ਲੱਗ ਰਿਹਾ। ਹਾਲਾਂਕਿ ਇਹ ਸਾਰਾ ਕੰਮ ਪ੍ਰਸ਼ਾਸਨ ਦਾ ਬਣਦਾ, ਜ਼ਿੰਮੇਵਾਰੀ ਬਣਦੀ ਹੈ। ਔਰ ਸਾਡੇ ਬੀਬੀ ਜੀ ਵੀ ਦੇਖੋ ਆਪਣੀ ਦੁਕਾਨ ਦੀ ਸਾਫ਼ ਸਫਾਈ ਕਰਨ ਲੱਗ ਰਹੀ। ਸਾਡੀ ਕੋਈ ਦੁਕਾਨ ਦੇ ਵਿੱਚ ਕੋਈ ਗਾਹਕ ਆਵੇ, ਗੰਦਾ ਰਸਤਾ ਦੇਖ ਕੇ ਵਾਪਸ ਨਾ ਮੁੜ ਜਾਏ। ਬੀਬੀ, ਸਤਿ ਸ਼੍ਰੀ ਅਕਾਲ ਜੀ। ਬੀਬੀ, ਕੀ ਕਹੋਗੇ ਜੀ? ਮੈਂ ਦੇਖਿਆ ਤੁਹਾਡਾ ਬਹੁਤ ਬੁਰਾ ਹਾਲ ਹੈ ਜੀ।
ਭਾਜੀ, ਸਾਨੂੰ ਅੱਜ ਹਫਤਾ ਹੋ ਗਿਆ, ਇੱਥੇ ਦੇਖੋ ਜੀ ਕਿੰਨਾ ਪਾਣੀ ਖੜਾ ਵਾ, ਕੋਈ ਨਹੀਂ ਇੱਥੇ ਸੁਣਦਾ ਹੈਗਾ। ਅਸੀਂ ਰੋਜ਼ ਦੁਕਾਨ ਖੋਲ ਕੇ ਇੱਦਾਂ ਹੀ ਚੱਲ ਜਾਂਦੇ, 1 ਰੁਪਏ ਦਾ ਅਸੀਂ ਕੰਮ ਨਹੀਂ ਕਰਦੇ। ਤੇ ਅਸੀਂ ਇਹਨਾਂ ਨੂੰ ਉਦਣ ਕਿਹਾ ਵੀ ਆ ਵੀ ਅਸੀਂ ਤਾਂ ਇੱਥੇ ਦੇਖੋ ਜੀ ਕਿਰਾਏ ਤੇ ਦੁਕਾਨ ਲਈ, ਸਾਨੂੰ ਇਹਦੇ ਬਾਰੇ ਕੋਈ ਨਹੀਂ ਪਤਾ, ਕੋਈ ਇੱਥੇ ਸੁਣਾਈ ਨਹੀਂ ਕਰਦਾ। ਅਸੀਂ ਤਿੰਨ ਚਾਰ ਗੱਡੀਆਂ ਵੀ ਫਸ ਗਈਆਂ।
ਅੱਛਾ ਜੀ।
ਉਹ ਬੜੀ ਮੁਸ਼ਕਲ ਕੱਢੀਆਂ, ਫਿਰ ਕਿਸੇ ਨੇ ਕੋਈ ਵਿਚਾਰਾ ਰਾਹ ਜਾਂਦਾ ਸੀਗਾ, ਉਹਨੇ ਦੋ ਟਰਾਲੀਆਂ ਸੁਟਾਤੀਆਂ ਮਿੱਟੀ ਦੀਆਂ। ਮੁੜ ਕੇ ਕੋਈ ਇੱਥੇ ਦੇਖਣ ਨਹੀਂ ਆਉਂਦਾ, ਕੋਈ ਸੁਣਦਾ ਨਹੀਂ। ਅਸੀਂ ਹੁਣ ਆਪਣੇ ਪੱਲੋਂ ਸੁਟਾਈ ਆ।
ਅੱਛਾ ਜੀ।
ਬਾਕੀ ਹੁਣ ਦੇਖੋ ਕੋਈ ਸਾਡਾ ਇੱਥੇ ਵੀ ਹੱਲ।
ਬੀਬੀ, ਕਿਰਾਇਆ ਕਿੰਨਾ ਕੁ, ਰੈਂਟ ਕਿੰਨਾ ਹੁੰਦਾ?
ਭਾਜੀ, 7000 ਰੁਪਏ ਅਸੀਂ ਇਹਦਾ ਰੈਂਟ ਭਰਦੇ ਹਾਂ।
ਅੱਛਾ ਜੀ।
ਤੇ ਦੇਖੋ ਜੇ ਹੁਣ ਅਸੀਂ ਕਮਾਵਾਂਗੇ ਨਹੀਂ ਤਾਂ ਅਸੀਂ ਕਿਰਾਇਆ ਕਿੱਥੋਂ ਭਰਾਂਗੇ?
ਹਾਂਜੀ ਹਾਂਜੀ।
ਇੰਨਾ ਸਾਡਾ ਪਾਣੀ ਸਾਰਾ ਅੰਦਰ ਵੜ ਗਿਆ, ਸਾਡਾ ਮਾਲ ਵੀ ਖਰਾਬ ਹੋ ਗਿਆ।
ਓਕੇ।
ਹਾਂਜੀ, ਤਾਂ ਕਰਕੇ ਅਸੀਂ ਹੁਣ ਦੇਖੋ ਅਸੀਂ ਆਪ ਸੁਟਾ ਕੇ ਆਪਣੇ ਆਪ ਕਰਦੇ ਪਏ।
ਮਾਤਾ, ਨਵੇਂ ਕੱਪੜੇ ਤੁਸੀਂ ਬਾਹਰ ਲੋਕੀ ਸ਼ੋਅ ਵਾਸਤੇ ਟੰਗਦੇ ਵੀ ਗਾਹਕ ਇਹ ਕੱਪੜੇ ਨੂੰ ਦੇਖ ਕੇ ਸਾਡੇ ਕੋਲ ਆਊਗਾ। ਤੁਸੀਂ ਤਾਂ ਬਾਹਰ ਕੱਪੜੇ ਸ਼ੋਅ ਵਾਸਤੇ ਟੰਗ ਵੀ ਨਹੀਂ ਸਕਦੇ।
ਭਾਜੀ, ਕਿੱਥੇ ਦੇਖੋ, ਅਸੀਂ ਇੱਥੇ ਬੈ ਰੋਟੀ ਵੀ ਨਹੀਂ ਖਾ ਸਕਦੇ, ਕੱਪੜੇ ਤਾਂ ਬਾਅਦ ਦੀ ਗੱਲ ਆ ਭਾਜੀ। ਅਸੀਂ ਤਾਂ ਆਪਣਾ ਖਾਣਾ ਪੀਣਾ ਮੂੰਹ ਬੰਨ੍ਹ ਕੇ ਅਸੀਂ ਇੱਥੇ ਕੰਮ ਕਰਦੇ ਆ। ਤੇ ਇੱਥੇ ਹੁਣ ਕੋਈ ਨਹੀਂ ਕਰਦਾ। ਕੋਈ ਚਲੋ ਸੁਣ ਲਿਆ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਸਾਡਾ ਆਹ ਕੰਮ ਕਰਵਾ ਦੇਣ ਮਾੜਾ ਜਿਹਾ, ਬਹੁਤ ਬਹੁਤ ਉਹਨਾਂ ਦੀ ਮਿਹਰਬਾਨੀ ਹੈ।
ਸੋ ਪ੍ਰਸ਼ਾਸਨ ਦੇ ਕੋਲੋਂ ਮੰਗ ਕੀਤੀ ਜਾਂਦੀ ਜੀ, ਇੰਨੀ ਕਰਜ਼ਾ ਚੁੱਕ ਚੱਕ ਕੇ ਦੁਕਾਨਾਂ ਪਾਉਂਦਾ ਬੰਦਾ, ਇਨਵੈਸਟਮੈਂਟ ਕਰਦਾ, ਪਰ ਉਹਦੇ ਵਿੱਚੋਂ ਕਮਾਈ ਤਾਂ ਦੂਰ ਦੀ ਗੱਲ ਹੈ, ਕਈ ਵਾਰੀ ਪੈਸੇ ਵੀ ਨਹੀਂ ਪੂਰੇ ਹੁੰਦੇ। ਇੰਨਾ ਬੁਰਾ ਹਾਲ ਹੈ ਜੀ ਇਸ ਰੋਡ ਦਾ। ਸਾਡੇ ਵੀਰ ਜੀ ਈ ਰਿਕਸ਼ਾ ਵਾਲੇ ਖੜੇ ਨੇ, ਸੋ ਇਹ ਵੀ ਵਿਚਾਰੇ ਰੋਜ਼ ਆਉਂਦੇ ਸਵਾਰੀਆਂ ਲੈ ਕੇ, ਇਹਨਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਕਈ ਵਾਰੀ ਈ ਰਿਕਸ਼ੇ ਪਲਟ ਵੀ ਜਾਂਦੇ। ਬਾਈ, ਸਤਿ ਸ਼੍ਰੀ ਅਕਾਲ।
ਪਲਟ ਜਾਂਦੇ ਆ ਜੀ।
ਬਾਈ, ਕਿੰਨੇ ਕੁ ਦੁਖੀ ਆ, ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਰੋਡ ਤੋਂ?
ਬਹੁਤ ਜ਼ਿਆਦਾ ਪਰੇਸ਼ਾਨ ਆ ਜੀ, ਬਹੁਤ ਆਟੋ ਪਲਟਦੇ ਇੱਥੇ ਕਈ ਵਾਰ। ਇੱਕ ਇੱਕ ਵਾਰ ਤਾਂ ਮੇਰਾ ਆਟੋ ਅਸੀਂ ਬਚਿਆ, ਬੱਚੇ ਨਾਲ ਬਿਠਾਏ ਹੁੰਦੇ ਆ ਤਾਂ ਬਹੁਤ ਔਖਾ ਲੱਗਦਾ ਯਾਰ।
ਹਾਂਜੀ ਹਾਂਜੀ।
ਬਹੁਤ ਬੁਰਾ ਹਾਲ ਹੈ, ਕਾਫੀ ਟਾਈਮ ਤੋਂ ਬੁਰਾ ਹਾਲ ਹੈ।
ਠੀਕ ਹੈ।
ਤੇ ਹੁਣ ਵੀ ਇਹ ਕਾਫੀ ਟਾਈਮ ਤੋਂ ਹੋ ਗਿਆ ਹੈ।
ਹਾਂਜੀ ਹਾਂਜੀ। ਕੀ ਕਹੋਗੇ ਜੀ ਪ੍ਰਸ਼ਾਸਨ ਨੂੰ ਜੀ?
ਮੈਂ ਇਹੀ ਕਹਿੰਦਾ ਜਲਦੀ ਜਲਦੀ ਇਹਨੂੰ ਸੈੱਟ ਕਰਾਓ।
ਠੀਕ ਹੈ ਜੀ। ਆ ਕੱਪੜੇ ਵਾਲੇ ਦੇ ਬਿਲਕੁਲ ਨਾਲ ਇਹ ਬੇਕਰੀ ਦੀ ਦੁਕਾਨ ਹੈ ਜੀ। ਦੇਖੋ, ਇਹਨਾਂ ਨੇ ਹੋਲਸੇਲ ਸਮਾਨ ਰੱਖਿਆ ਤੇ ਛੋਟੀਆਂ ਦੁਕਾਨਾਂ ਵਾਲੇ ਇਹਨਾਂ ਦੇ ਕੋਲੋਂ ਸਮਾਨ ਲੈ ਕੇ ਜਾਂਦੇ ਆ ਜੀ। ਖਾਣ ਪੀਣ ਦੀਆਂ ਆਈਟਮਾਂ ਰੱਖੀਆਂ ਤੇ ਤੁਸੀਂ ਧੂੜ ਮਿੱਟੀ ਦੇਖੋ ਜੀ, ਖਾਣ ਪੀਣ ਕਿੰਨਾ ਬੁਰਾ ਹਾਲ ਹੋਇਆ ਪਿਆ ਇਹ ਰੋਡ ਟੁੱਟੇ ਹੋਏ ਕਰਕੇ। ਹੋਰ ਬਾਈ, ਤੁਹਾਡੇ ਸਾਹਮਣੇ ਨਰਕ ਬਣਿਆ ਪਿਆ, ਕਿੰਨੇ ਕੁ ਦੁਖੀ ਹੋ ਤੁਸੀਂ?
ਬਹੁਤ ਜ਼ਿਆਦਾ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਯਾਰ? ਤੁਹਾਡੇ ਕੋਲ ਸਮਾਨ ਵੀ ਬੱਚਿਆਂ ਦੇ ਖਾਣ ਪੀਣ ਵਾਲੀਆਂ ਚੀਜ਼ਾਂ ਪਈਆਂ।
ਸਮਾਨ ਵੇਚਣਾ ਔਖਾ ਹੋਇਆ ਪਿਆ ਹੈਗਾ ਵਾ। 4-5 ਦਿਨ ਦੇ ਹੋ ਗਏ, ਬਹੁਤ ਜ਼ਿਆਦਾ ਬੁਰਾ ਹਾਲ ਹੈ, ਗ੍ਰਾਹਕ ਆਉਣਾ ਔਖਾ ਹੋਇਆ ਪਿਆ ਹੈਗਾ।
ਅੱਛਾ ਜੀ। ਕਾਰੋਬਾਰ ਨੂੰ ਕਿੰਨਾ ਕੁ ਫਰਕ ਪੈਂਦਾ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਖਾਣ ਪੀਣ ਵਾਲੀ ਆਈਟਮਾਂ ਗੰਦਗੀ ਵਿੱਚ ਕਸਟਮਰ ਉਹੀ ਨਹੀਂ ਆਉਂਦਾ ਹੈਗਾ।
ਸਾਡੇ ਵਰਗੇ ਵਪਾਰੀ ਆਉਂਦੇ ਨੇ ਇਹਨਾਂ ਕੋਲ ਆਰਡਰ ਲੈਣ ਲਈ ਜਾਂ ਪੇਮੈਂਟ ਲੈਣ ਲਈ, ਉਹ ਵਿਚਾਰੇ ਬਾਹਰ ਗੱਡੀ ਵੀ ਖੜ੍ਹੀ ਕਿੱਥੇ ਕਰਨ, ਕੋਈ ਸਮਝ ਨਹੀਂ ਆਉਂਦੀ ਹੈਗੀ। ਔਰ ਇੰਨੀ ਬੈਡ ਸਮੈਲ ਆ ਰਹੀ ਹੈ। ਕੁਛ ਤਾਂ ਸੋਚੋ, ਇਹਨੂੰ ਕਰਵਾਓ ਠੀਕ, ਕਿਰਪਾ ਕਰਕੇ ਇੱਥੇ ਧਿਆਨ ਦਿਓ, ਮਿਹਰਬਾਨੀ ਤੁਹਾਡੀ।
ਬਾਊ ਜੀ, ਤੁਸੀਂ ਹੁਣ ਹੋਲਸੇਲਰ ਹੋ, ਇਹਨਾਂ ਤੱਕ ਤੁਸੀਂ ਸਮਾਨ ਪਹੁੰਚਾਉਂਦੇ ਹੋ। ਇਹ ਵਿਚਾਰੇ ਜਦੋਂ ਤੁਹਾਨੂੰ ਕੋਈ ਮਹੀਨੇ ਬਾਅਦ, ਹਫ਼ਤੇ ਬਾਅਦ ਤੁਹਾਡਾ ਹਿਸਾਬ ਕਿਤਾਬ ਕਰਨਾ ਹੁੰਦਾ, ਕਿੰਨੇ ਕੁ ਦੁਖੀ ਆ ਜੀ ਇਹ? ਕਿਉਂਕਿ ਇਹਨਾਂ ਦੀ ਜੇ ਕੋਈ ਸੇਲ ਹੋਊਗੀ, ਇੱਥੇ ਗਾਹਕ ਆਊ, ਤਾਂ ਹੀ ਤੁਹਾਡੇ ਤੱਕ ਤੁਹਾਨੂੰ।
ਇਸ ਤੋਂ ਪਹਿਲੇ ਕਦੇ ਇਹਨਾਂ ਨੇ ਸਾਨੂੰ ਇਨਕਾਰ ਨਹੀਂ ਕੀਤਾ ਪੇਮੈਂਟ ਨੂੰ। ਹੁਣ ਕੀ ਹੁੰਦਾ, ਕੀ ਕਰੀਏ ਜੀ, ਬਾਹਰ ਬੁਰਾ ਹਾਲ ਹੈ, ਸੇਲ ਹੀ ਹੈ ਨਹੀਂ, ਪੇਮੈਂਟ ਕਿੱਥੋਂ ਦੇ ਦਈਏ ਜੀ? ਬਾਕੀ ਬੰਦੇ ਬਹੁਤ ਅੱਛੇ ਨੇ, ਬਹੁਤ ਇਮਾਨਦਾਰ ਬੰਦੇ ਨੇ। ਮੈਨੂੰ 10-12 ਸਾਲ ਹੋ ਗਏ ਆਉਂਦੇ ਨੂੰ, ਅੱਜ ਤੱਕ ਕਦੇ ਪ੍ਰੋਬਲਮ ਨਹੀਂ ਆਈ। ਆ ਬਾਹਰ ਦੇ ਨਰਕ ਦੇ ਕਾਰਨ ਸਾਡੀ ਪੇਮੈਂਟ ਵੀ ਰੁਕੀ ਪਈ ਹੈ। ਸਾਡੇ ਕਾਰੋਬਾਰ ਰੁਕੇ, ਵੈਸੇ ਵੀ ਕਾਰੋਬਾਰ ਅੱਜ ਕੱਲ੍ਹ ਕਿੰਨੇ ਕੁ ਹੈਗੇ ਆ, ਆਹ ਜੰਗ ਲੱਗਣ ਨਾਲ ਹੋਰ ਕਾਰੋਬਾਰ ਦਾ ਬੇੜਾ ਗਰਕ ਹੋ ਗਿਆ। ਚਲੋ, ਹੋ ਤਾਂ ਜੋ ਹੋ ਰਿਹਾ ਸੋ ਠੀਕ ਹੈ, ਲੇਕਿਨ ਇਹਨੂੰ ਠੀਕ ਕਰਵਾਓ ਕਿਰਪਾ ਕਰਕੇ, ਬੇਨਤੀ ਹੈ ਤੁਹਾਡੇ ਅੱਗੇ।
ਸ਼ੁਕਰੀਆ ਜੀ। ਇਹ ਵੀਡੀਓ ਨੂੰ ਇੰਨੀ ਕੁ ਤੁਸੀਂ ਸ਼ੇਅਰ ਕਰਿਓ ਤਾਂ ਕਿ ਸਾਡੇ ਮੌਕੇ ਦੇ ਐਮਐਲਏ ਹਰਦੀਪ ਸਿੰਘ ਮੁੰਡੀਆਂ ਅਤੇ ਹਲਕਾ ਪੂਰਬੀ ਦੇ ਐਮਐਲਏ ਸਰਦਾਰ ਦਲਜੀਤ ਸਿੰਘ ਭੋਲਾ ਤੱਕ ਪਹੁੰਚ ਸਕੇ। ਇਹ ਮਿਹਰਬਾਨ ਜੀ, ਬਹੁਤ ਹੀ ਇੱਕ ਪੁਰਾਣੀ ਦੁਕਾਨ ਹੈ ਸਾਡੇ ਮਿੱਤਰ ਦੀ, ਵਿਸ਼ਵਕਰਮਾ ਇਲੈਕਟ੍ਰੀਕਲ ਅਤੇ ਹਾਰਡਵੇਅਰ ਸਟੋਰ। ਉਹਨਾਂ ਦੇ ਬਿਲਕੁਲ ਸਾਹਮਣੇ ਕੂੜੇ ਦੇ ਢੇਰ ਅਤੇ ਗਟਰਾਂ ਦੇ ਮੂੰਹ ਖੁੱਲ੍ਹੇ ਆ। ਆਓ ਇਹਨਾਂ ਨਾਲ ਗੱਲਬਾਤ ਕਰਦੇ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਭਾਜੀ, ਤੁਹਾਡੇ ਸਾਹਮਣੇ ਦੇਖੋ ਨਰਕ ਬਣਿਆ ਪਿਆ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਨਰਕ ਤਾਂ ਬਹੁਤ ਬੁਰੀ ਤਰ੍ਹਾਂ ਬਣਿਆ ਪਿਆ, ਜਿੰਨੇ ਟੋਏ ਪਏ ਆ, ਸਾਰੇ ਪਏ ਆ, ਦੋਨੇ ਗਟਰ ਖੁੱਲ੍ਹੇ, ਇੱਧਰਲਾ ਵੀ ਖੁੱਲ੍ਹਾ, ਇੱਧਰਲਾ ਵੀ ਖੁੱਲ੍ਹਾ ਆ।
ਹਾਂਜੀ।
ਦੋ ਗਟਰ, ਗਾਹਾਂ ਵਾਲਾ ਗਟਰ, ਤਿੰਨ ਗਟਰ ਤਾਂ ਸਾਡੇ ਮੂਹਰੇ ਖੁੱਲ੍ਹੇ ਪਏ ਆ।
ਹਾਂਜੀ।
ਜਿਹਨਾਂ ਰੋਜ਼ ਗੱਡੀਆਂ ਬੰਦ ਹੁੰਦੀਆਂ, ਰੋਜ਼ ਐਕਸੀਡੈਂਟ ਹੁੰਦੇ ਆ।
ਹਾਂਜੀ।
ਰੋਜ਼ ਐਕਸੀਡੈਂਟ ਹੁੰਦਾ, ਕੋਈ ਦਿਨ ਨਹੀਂ ਹੁੰਦਾ ਐਸਾ ਜਿਹੜਾ ਐਕਸੀਡੈਂਟ ਨਾ ਹੋਵੇ।
ਜੀ।
ਡੇਲੀ ਇਹਨਾਂ, ਮੈਂ ਤਾਂ ਇਹੀ ਕਹਿੰਦਾ, ਪੱਟ ਕੇ ਜਾਂ ਖੋਲ੍ਹ ਹੀ ਦਿਓ, ਖੱਪੇ ਹੀ ਖੋਲ੍ਹ ਦਿਓ ਪੂਰੇ।
ਆਹ ਪਤਾ ਲੱਗ ਹਾਂਜੀ।
ਬਣਾ ਦਿਓ ਜ਼ਿਆਦਾ। ਇਹੀ ਹੱਲ ਹੋਣਾ ਇਹਦਾ ਕਿ ਜਾਂ ਤਾਂ ਪੱਟ ਕੇ ਸਾਰਾ ਪੱਧਰ ਹੀ ਕਰ ਲਓ ਇੱਕੋ ਵਾਰੀ। ਗਟਰਾਂ ਦਾ ਫਾਇਦਾ ਕੋਈ ਤਾਂ ਹੈ ਨਹੀਂ ਗਾ, ਜਿੰਨਾ ਗਟਰਾਂ ਦਾ ਪਾਣੀ ਸਾਰਾ ਰੋਡ ਤੇ ਹੁੰਦਾ।
ਸਰ, ਉਮੀਦਾਂ ਬੜੀਆਂ ਸੀ ਸਰਕਾਰ ਤੋਂ ਤੁਹਾਨੂੰ, ਸਾਨੂੰ ਵੀ ਸੀਗੀਆਂ, ਆਪਾਂ ਬਣਾਇਆ, ਬਦਲਾਅ ਲਿਆਂਦਾ।
ਪਾਣੀ ਫੇਰਤਾ ਇਹਨਾਂ ਨੇ।
ਪਾਣੀ ਵੀ ਉਹ ਫੇਰਿਆ ਜੀ, ਆ ਜਿਹੜਾ ਗਟਰਾਂ ਦਾ ਪਾਣੀ ਫੇਰਿਆ।
ਗਟਰਾਂ ਦਾ ਪਾਣੀ ਹੁੰਦਾ। ਮਾੜਾ ਜਿਹਾ ਮੀਂਹ ਦਾ ਛਿੱਟਾ ਪੈਂਦਾ, ਛੱਡ ਦਿੰਦੇ ਆ ਡੈਂਗਾਂ ਵਾਲੇ ਪਾਣੀ।
ਹਾਂਜੀ।
ਟੋਟਲੀ ਪਾਣੀ ਡੈਂਗਾਂ ਵਾਲੇ ਛੱਡ ਦਿੰਦੇ ਆ, ਜਿੰਨਾ ਮਾੜਾ ਜਿਹਾ ਵੀ ਮੀਂਹ ਪੈਂਦਾ, ਜਦੇ ਛਿੱਟਾ ਪਿਆ ਹੁੰਦਾ ਬਸਤੀ ਚੌਂਕ, ਮਿਹਰਬਾਨ ਪਾਣੀ ਛੱਡ ਦਿੰਦੇ ਆ।
ਸਰ, ਹੁਣ ਤਾਂ ਮੀਂਹ ਪਏ ਨੂੰ ਵੀ ਕਿੰਨਾ ਚਿਰ ਹੋ ਗਿਆ?
ਮੈਂ ਕਿਹਾ ਜੀ, ਹੁਣ ਤਾਂ ਖੱਪੇ ਖੁੱਲ੍ਹੇ ਪਏ ਆ ਵਿਚਾਰਾ, ਉਹ ਸਾਹਮਣੇ ਦੁਕਾਨਦਾਰ ਆ ਇੱਕ, ਬਹੁਤ ਦੁਖੀ ਆ ਉਹ।
ਹਾਂਜੀ, ਹਾਂਜੀ।
ਉਹ ਵਿਚਾਰੇ ਮਿੱਟੀ ਸਟਾ ਸਟਾ ਕੇ ਦੇਖ ਲਓ, ਬੁਰਾ ਹਾਲ ਕੀਤਾ ਪਿਆ।
ਹਾਂਜੀ।
ਪਾਣੀ ਤਾਂ ਵੀ ਰੁਕਦਾ ਹੈਗਾ।
ਹਾਂਜੀ, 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 ਹਾਂਜੀ।
ਪੂਰਾ ਮੂਹਰੇ ਭਰਿਆ ਪਿਆ ਪਾਣੀ ਸਾਰਾ।
ਨਹੀਂ ਦੇਖੋ, ਜਦੋਂ ਮੀਂਹ ਪੈਂਦਾ ਉਦੋਂ ਇਹਨਾਂ ਕੋਲ ਬਹਾਨਾ ਹੁੰਦਾ ਜੀ। ਕਿਉਂ ਵੀਰ ਜੀ? ਬਹਾਨਾ ਹੁੰਦਾ ਵੀ ਬਾਰਿਸ਼ ਪੈ ਗਈ ਤਾਂ ਕਰਕੇ ਪਾਣੀ ਹੈ ਜੀ। ਹੁਣ ਮੀਂਹ ਪਏ ਨੂੰ ਕਿੰਨੇ ਦਿਨ ਹੋ ਗਏ? ਇੰਨੀ ਗਰਮੀ ਪੈ ਰਹੀ ਹੈ, ਇੰਨੀ ਧੁੱਪ ਹੈ।
ਮੀਂਹ ਪਏ ਨੂੰ ਵੀ। ਪਾਣੀ ਦਾ ਪੂਰਾ ਖੁੱਲਾ ਹੈ ਜੀ। ਪਾਣੀ ਦਾ ਕੋਈ ਦੂਜਾ ਰੋਕ ਟੋਕ ਨਹੀਂ ਹੈ।
ਮੈਂ ਕਹਿੰਦਾ ਮੀਂਹ ਪੈਣ ਦੀ ਲੋੜ ਹੀ ਨਹੀਂ, ਥੱਲੇ ਪਾਣੀ ਫਿਰ ਆਈ ਜਾਂਦਾ।
ਪਾਣੀ ਬਥੇਰਾ ਆਈ ਜਾਂਦਾ।
ਆਪਣਾ ਕਿਹੜਾ ਪਿੰਡ ਹੈ ਭਾਜੀ?
ਰੋਡ ਪਿੰਡ।
ਰੋਡ ਪਿੰਡ। ਬਾਈ ਜੀ, ਆ ਤੁਸੀਂ ਹੁਣ ਪ੍ਰਸ਼ਾਸਨ ਦੀ ਆਪਾਂ ਪੋਲ ਵੀ ਖੋਲਾਂਗੇ, ਕਿਉਂਕਿ ਜਿੰਨਾ ਕੁ ਉਹਨਾਂ ਰੋਡ ਬਣਾਇਆ ਸੀ ਆਪਾਂ ਧੰਨਵਾਦ ਵੀ ਕੀਤਾ, ਠੀਕ ਹੈ ਜੀ। ਚਲੋ ਸਾਨੂੰ ਉਮੀਦ ਤਾਂ ਸੀਗੀ ਮਤਲਬ ਵੀ ਰੋਡ ਬਣ ਰਿਹਾ, ਚਲੋ ਉਮੀਦ ਸਾਨੂੰ ਹੁਣ ਵੀ ਹੈਗੀ ਆ। ਇਹਨਾਂ ਨੇ ਤਕਰੀਬਨ 2023 ਦੇ ਲਾਸਟ ਦੇ ਵਿੱਚ ਇਹ ਰੋਡ ਦਾ ਕੰਮ ਸ਼ੁਰੂ ਕੀਤਾ ਸੀਗਾ। ਅਸੀਂ ਬੜੇ ਖੁਸ਼ ਸੀ, ਚਾਵਾਂ ਨਾਲ ਅਸੀਂ ਵੀਡੀਓ ਬਣਾ ਬਣਾ ਕੇ ਪਾਈਆਂ, ਸਾਡੇ ਰੋਡ ਦਾ ਕੰਮ ਸ਼ੁਰੂ ਹੋ ਗਿਆ।
ਬਿਲਕੁਲ।
ਪਰ ਹੁਣ ਸਾਡਾ ਕਿਤੇ ਨਾ ਕਿਤੇ ਆਸ ਦੀ ਕਿਰਨ ਟੁੱਟੀ ਜਾ ਰਹੀ ਹੈ, ਕਿਉਂਕਿ ਉਹ ਰੋਡ ਵੀ ਜਿਹੜਾ ਬਣਾਇਆ ਸੀ ਉਹ ਵੀ ਹਲੇ ਅੱਧ ਉਧਾਰਾ ਵਿੱਚ ਲਟਕਿਆ ਫਿਰਦਾ ਜੀ।
ਖਵਾਜਗਾਂ ਕੋਲ ਰੁਕਿਆ ਕੋਈ ਕਾਫੀ।
ਹਾਂਜੀ ਹਾਂਜੀ।
ਓਨਾ ਟਾਈਮ ਉੱਥੋਂ ਇੱਥੇ ਤੱਕ ਲਾ ਜਾਣਾ, ਖਵਾਜਗਾਂ ਦੇ ਵਿੱਚ ਵਿੱਚ ਲੱਗ ਜਾਂਦਾ ਥੋੜਾ ਟਾਈਮ।
ਤੇ ਉਹ ਅੱਗੇ ਵੀ ਮੱਤੇਵਾੜੇ ਕੋਲ ਵੀ।
ਮੱਤੇਵਾੜੇ ਕੋਲ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਆ। ਕੱਲ ਮੰਗਲੇ ਇੱਕ ਜੂਸ ਪੀਣ ਆਇਆ ਸੀ ਬੰਦਾ, ਪੂਰਾ ਲਿਬੜਿਆ ਸੀ ਉਹ, ਪੂਰਾ ਕਰ ਦੇਣਾ ਉਹ ਕਹਿੰਦਾ ਇੰਨੀ ਧੁੰਦਲਾ ਬਹੁਤ ਜ਼ਿਆਦਾ।
ਜੀ। ਠੀਕ ਹੈ ਜੀ।
ਬਹੁਤ ਮਿੱਟੀ।
ਹਾਂਜੀ ਹਾਂਜੀ।
ਇਹ ਚਾਹੀਦਾ ਸਰਕਾਰ ਨੂੰ ਇਸ ਬਾਰੇ ਸੋਚਣਾ ਚਾਹੀਦਾ ਬਿਲਕੁਲ।
ਠੀਕ ਹੈ ਜੀ।
ਜੇ ਹੋਰ ਕੰਮ ਕਰਦੇ ਆ, ਇਹ ਰੋਡਾਂ ਬਾਰੇ ਵੀ ਜ਼ਰੂਰੀ ਆ।
ਹਾਂਜੀ ਹਾਂਜੀ।
ਟਿੱਪਰਾਂ ਦਾ ਕੋਈ ਅੰਤ ਨਹੀਂ ਹੈਗਾ ਇੱਥੇ।
ਹਾਂਜੀ ਹਾਂਜੀ।
ਟਿੱਪਰਾਂ ਦਾ ਕੋਈ ਅੰਤ ਨਹੀਂ ਹੈਗਾ। ਟਿੱਪਰ ਦਾ ਲਾਈਨ ਇੰਨੀ ਬੰਦੀ ਜਾਂਦੇ ਆ, 10 10 12 12 ਟਿੱਪਰ ਇਕੱਠੇ ਹੀ, ਕਿਸੇ ਨੂੰ ਰਾਹ ਨਹੀਂ ਦਿੰਦੇ, ਕਿਸੇ ਨੂੰ ਕੋਈ ਲੈਣਾ ਦੇਣਾ ਕੁਝ ਨਹੀਂ ਦੇਖਦੇ ਉਹ, ਅੰਨਿਆਂ ਵਾਂਗ ਚੱਲਦੇ ਆ, ਅੰਨਿਆਂ ਵਾਂਗ।
ਨਹੀਂ, ਟਿੱਪਰਾਂ ਵਾਸਤੇ ਰੋਡ ਅਲਾਟ ਕਰਦਾ ਜੀ ਤੁਹਾਡੇ ਹਿਸਾਬ ਨਾਲ ਜੀ?
ਟਿੱਪਰਾਂ ਵਾਸਤੇ ਤਾਂ ਸਾਡਾ ਰੇਹੜਿਆਂ ਵਾਸਤੇ ਰੋਡ ਨਹੀਂ ਹੈਗਾ, ਟਿੱਪਰਾਂ ਦਾ ਉੱਥੇ ਕਿਆ ਚੱਲਣਾ। ਰੇਹੜਿਆਂ ਵਾਸਤੇ ਟਿੱਪਰਾਂ ਦੀ ਲਾਈਨ ਲੱਗੀ ਜਾਂਦੀ ਹੈ ਘੱਟੋ ਘੱਟ 10 10 ਟਿੱਪਰਾਂ ਦੀ ਘੱਟੋ ਘੱਟ। ਸਵੇਰੇ ਉੱਠ ਕੇ ਦੇਖ ਲਓ ਤੁਸੀਂ, ਮੈਂ ਕਹਿੰਦਾ ਰਾਤ ਨੂੰ ਘੱਟੋ 1 ਮਿੰਟ 'ਚ ਘੱਟੋ ਘੱਟ 8-9 ਟਿੱਪਰ, 10 ਟਿੱਪਰ ਨਿਕਲਦੇ ਆ 1 ਮਿੰਟ 'ਚ। ਤੇ ਮੇਰੇ ਹਿਸਾਬ ਨਾਲ ਤੋਂ 2-2.5 ਹਜ਼ਾਰ ਟਿੱਪਰ ਡੇਲੀ ਅਪ ਡਾਊਨ ਕਰਦਾ ਹੋਣਾ। ਪਰ ਰੋਡ ਦੀ ਹਾਲਤ ਦੇਖ ਲਓ ਕਿੰਨੀ ਵਧੀਆ ਆ ਕਿ ਕੋਈ ਵੀ ਭਰੋਸਾ ਨਹੀਂ ਕਦੇ ਵੀ ਕਿਹੜੇ ਟਿੱਪਰ ਵਾਲਿਆਂ ਨੇ ਕਦੋਂ ਥੱਲੇ ਦੇਣਾ ਆ। ਸਾਡਾ ਟਰਾਂਸਫਾਰਮਰ ਵੀ ਮਹੀਨਾ ਪਹਿਲਾਂ ਇਹਨਾਂ ਨੇ ਭੰਨਤਾ ਸੀਗਾ, ਸਿੱਧਾ ਮਾਰ ਕੇ ਟਿੱਪਰ ਮਾਰ ਕੇ ਸਿੱਧੇ ਚੱਕ ਕੇ ਇੱਥੇ ਮਾਰਿਆ 10:30 11 ਵਜੇ। ਸਾਨੂੰ ਕਹਿੰਦੇ ਸਾਡੀ ਅੱਖ ਲੱਗੀ।
ਹਾਏ ਹਾਏ।
ਟਿੱਪਰ ਟਰਾਂਸਫਾਰਮਰ ਚੱਕ ਕੇ ਤਾਂ ਦੋਨੇ ਖੰਭੇ ਤੋੜਤੇ ਉਹਨੇ ਪੈਣਾ ਜੀ ਉਹ। ਇੰਨਾ ਬੇੜਾ ਗਰਕ ਕੀਤਾ ਪਿਆ ਟਿੱਪਰਾਂ ਨੇ, ਕੋਈ ਸਾਡੇ ਦੇਖਦੇ ਨਹੀਂ ਹੈਗੇ, ਕੋਈ ਮੋਟਰਸਾਈਕਲ ਨਹੀਂ ਦੇਖਣਾ, ਕੋਈ ਗੱਡੀ ਨਹੀਂ ਦੇਖਣੀ ਇਹਨਾਂ ਨੇ, ਬਸ ਆਪਣਾ ਦੱਬੀ ਜਾਂਦੇ ਆ।
ਯਾਰ ਜੇ ਕੋਈ ਜੇ ਕੋਈ ਟਿੱਪਰ ਵਾਲਿਆਂ ਵਾਸਤੇ ਧਰਨੇ ਲਾਉਂਦਾ, ਫਿਰ ਅਗਲਾ ਕਹਿੰਦਾ ਟਿੱਪਰ ਵਾਲਿਆਂ ਵਾਸਤੇ ਧਰਨੇ ਲੱਗਦੇ ਆ।
ਅੰਨ੍ਹਿਆਂ ਵਾਂਗ ਚੱਲਦੇ
ਤਾਂ ਲੱਗਦਾ ਜਿਹੜਾ ਕੋਈ ਗਰੀਬ ਆ ਕੇ ਥੱਲੇ ਮਰ ਗਿਆ, ਉਹਦੀ ਜ਼ਿੰਮੇਵਾਰ ਕੌਣ ਆ?
ਦੇਖੋ ਜੀ ਸਰ, ਦੇਖੋ ਜਿਹੜਾ ਰੋਡ ਆ ਇਹਦੇ ਪਰ ਹਰੇਕ ਬੰਦੇ ਲੰਘਣਾ, ਟਿੱਪਰ ਵਾਲੇ ਨੂੰ ਵੀ ਅਸੀਂ ਚਲੋ ਰੋਕਣ ਦੀ ਕੋਸ਼ਿਸ਼ ਕਰਦੇ ਆ, ਰੋਕਣ ਦਾ ਸਾਡਾ ਮਕਸਦ ਇਹੀ ਆ ਵੀ ਪ੍ਰਸ਼ਾਸਨ ਸਾਨੂੰ ਰੋਡ ਬਣਾ ਕੇ ਦੇਵੇ।
ਰੋਡ ਬਣਾ ਕੇ ਦੇਵੇ।
ਅਸੀਂ ਕਿਸੇ ਦੇ ਪੇਟ ਦੇ ਉੱਪਰ ਲੱਤ ਨਹੀਂ ਮਾਰਦੇ ਹੈਗੇ ਵੀ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ। ਪਰ ਪ੍ਰਸ਼ਾਸਨ ਇਸ ਵਾਰ ਦੇਖਦੇ, ਪ੍ਰਸ਼ਾਸਨ ਦਾ ਅੰਨ੍ਹਾ ਹੋਇਆ ਫਿਰਦਾ ਇਸ
ਦਰਿਆ ਚੋਂ ਰੇਤਾ ਨਿਕਲਦਾ, ਬਾਹਰੋਂ ਬਾਹਰ ਰੋਡ ਬਣਾ ਦੇਵੇ, ਉੱਧਰ ਦੀ ਬੰਨੋ ਬੰਨ ਬਣਾ ਦੇਵੇ।
ਉਹ ਨਹੀਂ ਬਣਦਾ ਜੀ ਇਹਨਾਂ ਕੋਲੋਂ।
ਹਾਂਜੀ।
ਉਹ ਬਣਾਉਣ ਦੇ ਚੱਕਰ ਸਾਡੇ ਰੋਡ ਦੀ ਇਹੀ ਤੇ ਮੇਰੀ ਪਈ ਆ ਇਹਨਾਂ ਨੇ। ਸਭ ਤੋਂ ਵੱਧ ਬੇੜਾ ਗਰਕ ਇਹਨਾਂ ਟਿੱਪਰਾਂ ਨੇ ਕੀਤਾ ਹੋਇਆ। ਰਾਹੋਂ ਰੋਡ ਕੀ ਆ, ਜੰਗਲਾਂ ਦੀ ਇੰਨੀ ਬੁਰੀ ਹਾਲਤ ਆ, ਦੇਖੋ ਤੁਸੀਂ, ਗੱਡੀ ਵਿੱਚ ਨਹੀਂ ਲੰਘ ਹੁੰਦਾ, ਮੋਟਰਸਾਈਕਲ ਸਕੂਟਰ ਵਾਲੇ ਵਿਚਾਰੇ ਧੁੱਦਣ ਨਾਲੇ ਇੰਨਾ ਬੁਰਾ ਹਾਲ ਹੋਇਆ ਹੁੰਦਾ, ਪੁੱਛੋ ਨਾ। ਸਾਹ ਤੱਕ ਨਹੀਂ ਆਉਂਦਾ ਵਿਚਾਰਿਆਂ ਨੂੰ, ਕੱਪੜੇ ਬੰਨ੍ਹ ਕੇ ਕੋਈ ਕਿੱਦਾਂ ਜਾਂਦਾ, ਕੋਈ ਕਿੱਦਾਂ ਜਾਂਦਾ, ਇੰਨੀ ਬੁਰੀ ਹਾਲਤ ਹੁੰਦੀ ਹੈ ਉਹਨਾਂ ਦੀ।
ਮੰਗਲੀ ਤੋਂ ਰੋਡ ਪਿੰਡ ਨੂੰ ਆ ਜਾਓ, ਰੋਡ ਤੋਂ ਬੂਥਗੜ੍ਹ ਨੂੰ ਆ ਜਾਓ, ਬੂਥਗੜ੍ਹ ਤੋਂ ਰਾਹੋਂ ਰੋਡ ਨੂੰ ਆ ਜਾਓ, ਸਸਰਾਲੀ ਤੋਂ ਜੀ ਸਸਰਾਲੀ ਨੂੰ ਚੱਲ ਜਾਓ। ਮੈਂ ਨਾ ਰੋਡ ਇੰਨਾ ਬੁਰਾ ਹਾਲ ਆ ਬੁਰੇ ਕਹਿਣ ਦੀ ਕੋਈ ਸਸਰਾਲੀ ਤੋਂ ਗੌਂਸਗੜ੍ਹ ਨੂੰ ਚੱਲ ਜਾਓ, ਗੌਂਸਗੜ੍ਹ ਤੋਂ ਮਾਂਗਟ ਨੂੰ ਚੱਲ ਜਾਓ, ਇੰਨੇ ਰੋਡ ਬੁਰੇ ਹਾਲ ਆ ਕਿ ਗੌਂਸਗੜ੍ਹ ਤੋਂ ਜਿਹੜਾ ਆਪਣਾ ਮਾਂਗਟ ਸਕੂਲ ਪੈਂਦਾ ਵਾ, ਉੱਥੇ ਬੱਚੇ ਜਾਂਦੇ ਆ ਪੜ੍ਹਨ, ਰੋਡ ਦੇ ਵੀ ਬੂਥਗੜ੍ਹ ਦੇ ਵੀ ਜਾਂਦੇ ਆ।
ਯਾਰ ਸਾਨੂੰ ਤਾਂ
ਉਹ ਰੋਡ ਇੰਨਾ ਕੁ ਬੁਰਾ ਹਾਲ ਆ ਕਿ ਸਕੂਲ ਬਾਰੇ ਤਾਂ ਸੋਚਣਾ ਚਾਹੀਦਾ ਬੱਚੇ ਨੂੰ, ਬੱਚੇ ਜਾਂਦੇ ਆ।
ਇੱਥੇ ਮਰਜ਼ੀ ਦੇਖ ਲਓ, ਸਤਲੁਜ ਸਕੂਲ ਦੇ ਮੂਹਰੇ ਦੇਖ ਲਓ ਕਿੱਡੇ ਕਿੱਡੇ ਟੋਏ ਪਏ ਹੋਏ ਆ। ਗਾਂਹ ਜੰਗਲੇ ਰਾਹੋਂ ਰੋਡ ਦਾ ਤਾਂ ਵੈਸੇ ਹੀ ਰਾਹੋਂ ਰੋਡ ਨਹੀਂ ਹੈ, ਤੁਸੀਂ ਕਿਆ ਕਹਿੰਦੇ ਹੁੰਦੇ ਉਹਨੂੰ, ਟੁੱਟਿਆ ਹੋਇਆ ਰੋਡ ਨਾਮ ਪਾ ਦੇਵੇ ਜਾਂ ਟਿੱਪਰ ਰੋਡ ਪਾ ਦੇਵੇ।
ਟਿੱਪਰ ਰੋਡ ਪਾ ਦੇਵੇ।
ਟਿੱਪਰ ਰੋਡ ਹੀ ਪਾ ਦੇਵੇ, ਉਹ ਸਭ ਤੋਂ ਵਧੀਆ ਆ। ਇੰਨਾ ਬੇੜਾ ਗਰਕ।
ਚਲੋ ਠੀਕ ਹੈ ਜੀ। ਆਹ ਦੇਖੋ ਦੋਸਤੋ, ਕੋਈ ਹਾਲ ਹੈਗਾ ਇਹ ਰਾਹੋਂ ਰੋਡ ਦਾ? ਇਹ ਰੋਡ ਹੈ ਜੀ ਦੁਨੀਆ ਦਾ ਸਭ ਤੋਂ ਨਿਕੰਮਾ ਰੋਡ। ਸਾਡੇ ਤਾਂ ਯਾਰ ਦੋਸਤ ਮਿੱਤਰ ਬੇਲੀ ਆਉਂਦੇ ਆ, ਸਾਨੂੰ ਪਹਿਲਾਂ ਇਹੀ ਪੁੱਛਦੇ ਬਾਈ ਰੋਡ ਬਣਿਆ ਕਿ ਨਹੀਂ ਬਣਿਆ। ਜੇਕਰ ਕਿਸੇ ਸਾਡੇ ਰਿਸ਼ਤੇਦਾਰ ਨੇ ਆਉਣਾ ਵੀ ਹੁੰਦਾ, ਉਹ ਰੋਡ ਦੇਖ ਕੇ ਸਾਡਾ ਪਿੱਛੇ ਹੀ ਮੁੜ ਜਾਂਦਾ ਜੀ। ਆਹ ਦੇਖੋ ਕਿੰਨੀ ਟ੍ਰੈਫਿਕ ਹੈ ਇੱਥੇ। ਦੇਖੋ ਦੁਪਹਿਰ ਦੇ 12 ਵਜੇ ਆ, ਸਿਖਰ ਧੁੱਪ ਚੜ੍ਹੀ ਹੋਈ ਹੈ, ਧੁੱਪ ਪੂਰੇ ਜ਼ੋਰਾਂ ਤੇ ਆ। ਅਤੇ ਆ ਦੇਖੋ ਤੁਸੀਂ ਰੋਡ ਦਾ ਕਿੰਨਾ ਬੁਰਾ ਹਾਲ ਹੈ ਅਤੇ ਇੱਥੇ ਟ੍ਰੈਫਿਕ ਕਿੰਨੀ ਹੈ। ਬਾਈ ਆ ਜਿਹੜਾ ਇਸ ਟਾਈਮ ਤੁਹਾਡੇ ਮੂਹਰੇ ਛੱਪੜ ਲੱਗਿਆ ਹੋਇਆ, ਇਹਦੇ ਬਾਰੇ ਕੀ ਕਹੋਗੇ ਜੀ?
ਇਹ ਛੱਪੜ ਦਾ ਢੱਕਣ ਟੁੱਟਿਆ ਜੀ, ਢੱਕਣ ਰੱਖਿਆ ਜਾਵੇ ਤਾਂ ਸਹੀ ਹੋ ਜਾਵੇ ਇਹ।
ਹਾਂਜੀ ਹਾਂਜੀ।
ਪਾਣੀ ਬੰਦ ਹੋ ਜਾਵੇ, ਗੰਦਾ ਪਾਣੀ ਆ, ਮੁਸ਼ਕ ਕਿੰਨੀ ਭੈੜੀ ਹੋ ਰਹੀ ਹੈ।
ਹੋਰ ਬਾਈ ਜੀ ਕੀ ਹਾਲ ਚਾਲ ਜੀ?
ਵਧੀਆ ਜੀ, ਤੁਸੀਂ
ਕੀ ਕਹੋਗੇ ਪ੍ਰਸ਼ਾਸਨ ਦੇ ਤੁਸੀਂ ਇਹ ਰੋਡ ਬਾਰੇ ਜੀ?
ਬਹੁਤ ਗੰਦਾ ਏਰੀਆ ਜੀ, ਬਹੁਤ ਬੁਰਾ ਹਾਲ ਹੈ। ਜਿੱਧਰ ਮਰਜ਼ੀ ਚੱਲ ਜਾਓ, ਸੀਵਰੇਜ ਦਾ ਪਾਣੀ ਹੀ ਪਾਣੀ ਹੈ। ਬਹੁਤ ਮਾੜਾ ਹਾਲ।
ਆਪਣਾ ਕਿਹੜਾ ਪਿੰਡ ਹੈ ਜੀ?
ਮੇਰਾ ਸੀੜਾ ਪਿੰਡ ਹੈ।
ਠੀਕ ਹੈ, ਠੀਕ ਹੈ। ਇਹਦੇ ਨਾਲ ਪਿੰਡ ਸਸਰਾਲੀ ਤੋਂ ਜੀ ਗੁਰਦੁਆਰੇ ਦੇ ਪ੍ਰਧਾਨ ਸਾਹਿਬ, ਸਾਬਕਾ ਪ੍ਰਧਾਨ ਸਾਹਿਬ ਖੜੇ ਨੇ ਜੀ, ਪ੍ਰੇਮ ਸਿੰਘ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਰਾਹੋਂ ਰੋਡ ਵਾਸਤੇ ਸਾਨੂੰ ਬੜੀਆਂ ਉਮੀਦਾਂ ਸੀ, ਨਵੀਂ ਸਰਕਾਰ ਆਈ ਹੈ, ਬਹੁਤ ਉਮੀਦਾਂ ਸੀ ਸਾਡੇ ਇਹ ਇਲਾਕੇ ਦਾ ਗੰਦ ਨਿਕਲੂਗਾ। ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਮੈਂ ਬੇਨਤੀ ਕਰਨਾ ਚਾਹੁੰਦਾ ਭਗਵੰਤ ਮਾਨ ਜੀ ਸਰਕਾਰ ਜੀ ਨੂੰ, ਤੁਸੀਂ ਬਹੁਤ ਵੱਡੇ ਵੱਡੇ ਪੰਡਾਂ ਭਰ ਕੇ ਲੈ ਕੇ ਆਏ ਸੀ ਜੋ ਦੇਸ਼ ਵਾਸੀਆਂ ਨੂੰ ਪੰਜਾਬ ਦੇ ਰੰਗਲਾ ਪੰਜਾਬ ਬਣਾਉਣ ਵਾਸਤੇ, ਪਰ ਰੰਗਲਾ ਪੰਜਾਬ ਤਾਂ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ। ਸਾਨੂੰ ਉਮੀਦ ਹੁੰਦੀ ਹੈ ਵੀ ਘਰੋਂ ਅਸੀਂ ਜਾਈਏ ਵੀ ਸ਼ਾਇਦ ਸ਼ਾਮ ਨੂੰ ਘਰ ਵਾਪਸ ਆ ਜਾਈਏ, ਪਰ ਉਮੀਦ ਨਹੀਂ ਸਾਨੂੰ ਹੁੰਦੀ, ਬਹੁਤ ਮੁਸ਼ਕਲ ਨਾਲ ਘਰ ਪਹੁੰਚਦੇ ਹਾਂ। ਇੰਨਾ ਰਸਤਾ ਖਰਾਬ, ਜਿਹੜੇ ਮੇਰੇ ਵਰਗੇ ਵਿਚਾਰੇ ਅੱਖਾਂ ਤੋਂ ਘੱਟ ਦਿਖਦਾ, ਉਹ ਟੋਇਆਂ ਦੇ ਵਿੱਚ ਕਈ ਡਿੱਗ ਡਿੱਗ ਕੇ ਆਪਣੀ ਲੱਤਾਂ ਬਾਹਾਂ ਤੁੜਾਉਂਦੇ ਨੇ। ਅਸੀਂ ਭਗਵੰਤ ਮਾਨ ਦੀ ਸਰਕਾਰ ਨੂੰ, ਹਰਦੀਪ ਸਿੰਘ ਜੀ ਮੁੰਡਿਆਂ ਵਾਲੇ ਨੂੰ, ਉਹਨਾਂ ਨੂੰ ਬੇਨਤੀ ਕਰਦੇ ਹਾਂ, ਭਾਈ ਜੇ ਕੁੰਭ ਦੀ ਨੀਂਦ ਸੁੱਤੇ ਆ, ਕਿਰਪਾ ਕਰਕੇ ਨੀਂਦ ਤੋਂ ਜਾਗਣ ਦੀ ਕਿਰਪਾਲਤਾ ਕਰੋ। ਆਹ ਲੋਕਾਂ ਦੀ ਬਾਂਹ ਫੜੋ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ। ਤੇ ਦੇਖੋ, ਯਾਦ ਰੱਖੋ, 5 ਸਾਲ, ਜਿਹਦੇ ਵਿੱਚੋਂ 3 ਸਾਲ ਤੁਸੀਂ ਆਪਣੇ ਕੱਢ ਚੁੱਕੇ, ਰਹਿ ਗਏ ਸਿਰਫ 1-2 ਸਾਲ, 18-20 ਮਹੀਨੇ ਰਹਿ ਗਏ ਨੇ। ਮੁੜ ਕੇ ਇਹ ਨਾ ਹੋਵੇ ਬਾਦਲਾਂ ਦੇ ਦਾ ਵਾਸਤੇ ਬਾਦਲਾਂ ਨੂੰ ਸਾਈਡ ਤੇ ਕੀਤਾ, ਕਾਂਗਰਸ ਵਾਲਿਆਂ ਨੂੰ ਸਾਈਡ ਤੇ ਕੀਤਾ, ਮੁੜ ਕੇ ਤੁਹਾਨੂੰ ਵੀ ਸਾਈਡ ਤੇ ਕਰਨ। ਇਸ ਕਰਕੇ ਹਜੇ ਵੀ ਤੁਹਾਨੂੰ ਬੇਨਤੀ ਆ, ਕੁੰਭ ਦੀ ਨੀਂਦ ਵਿੱਚੋਂ ਜਾਗੋ, ਆ ਕੇ ਰਾਹੋਂ ਰੋਡ ਦਾ ਜਾ ਕੇ ਹਾਲ ਦੇਖੋ ਤੇ ਸਾਡੀ ਬੇਨਤੀ ਪ੍ਰਵਾਨ ਕਰੋ, ਲੋਕੀ ਬਹੁਤ ਪਰੇਸ਼ਾਨ ਨੇ।
ਉਹਨਾਂ ਕੋਲ ਨਾ ਬਹਾਨਾ ਹੁੰਦਾ ਸੀਗਾ, ਜਦੋਂ ਮਾੜਾ ਜਿਹਾ ਮੀਂਹ ਪੈ ਜਾਵੇ, ਬਹਾਨੇ ਨਾਲ ਜਿਹੜੇ ਡੈਂਗ ਵਾਲੇ ਪਾਣੀ ਛੱਡ ਦਿੰਦੇ ਆ। ਹੁਣ ਤਾਂ ਮੀਂਹ ਪਏ ਨੂੰ ਵੀ ਕਈ ਦਿਨ ਹੋ ਗਏ ਆ, ਮੀਂਹ ਤੋਂ ਬਿਨਾਂ ਹੀ ਓਵਰਫਲੋ ਹੋਇਆ ਪਿਆ। ਦੇਖੋ ਕਿੰਨਾ ਬੁਰਾ ਹਾਲ।
ਪਾਣੀ ਨਹੀਂ ਕੰਟਰੋਲ ਇਹਨਾਂ ਤੋਂ ਹੋ ਪਾ ਰਿਹਾ ਇਹਨਾਂ ਤੋਂ। ਸੀਵਰੇਜ ਜਿਹੜਾ ਪਹਿਲਾਂ ਪਾ ਗਏ, ਬਾਦਲਾਂ ਦੀ ਸਰਕਾਰ ਦੇ ਵਿੱਚ ਪਾ ਗਏ, ਉਹ ਪੈਪ ਨਹੀਂ ਪਾ ਕੇ ਗਏ, ਉਹ ਪੈਪੀਆਂ ਪਾ ਕੇ ਗਏ ਨੇ। ਅਸੀਂ ਇਹਦੇ ਵਿੱਚ ਜਿੱਥੇ ਦੋਸ਼ੀ ਇਹ ਸਰਕਾਰ ਆ, ਉੱਥੇ ਉਹਨਾਂ ਵੱਧ ਦੋਸ਼ੀ ਬਾਦਲਾਂ ਦੀ ਸਰਕਾਰ ਆ। ਅਸੀਂ ਸਿੱਧਾ ਇਹ ਕਹਾਂਗੇ, ਅਸੀਂ ਜਦੋਂ ਉਹਨਾਂ ਨੇ ਪੈਪ ਪਾਏ ਸੀ, ਉਹਨਾਂ ਨੂੰ ਆਉਣ ਵਾਲਾ ਵਕਤ ਯਾਦ ਰੱਖਣਾ ਚਾਹੀਦਾ ਕਿ ਪਾਣੀ ਇੰਨਾ ਝੱਲੇਗਾ। ਅੱਗੋਂ ਸੀਵਰੇਜ ਪਤਾ ਨਹੀਂ ਬੰਦ ਕੀਤੇ ਆ ਕਿ ਨਹੀਂ, ਰੱਬ ਨਾ ਕਰੇ, ਸਾਰੇ ਸੀਵਰੇਜ ਲੀਕ ਹੋ ਰਿਹਾ। ਆਂਦੇ ਜਾਂਦੇ ਤੇ ਛਿੱਟੇ ਗੰਦੇ ਪਾਣੀ ਦੇ ਪੈਂਦੇ, ਲੋਕੀ ਨਹਾ ਕੇ ਘਰੋਂ ਆਉਂਦੇ ਨੇ ਤੇ ਗੰਦੇ ਪਾਣੀ ਦੇ ਛਿੱਟੇ ਪਵਾ ਕੇ ਉੱਪਰ ਜਾਂਦੇ ਨੇ। ਬਹੁਤ ਪਰੇਸ਼ਾਨ ਨੇ। ਇੰਨੀ ਕੁ ਸਾਡੀ ਬੇਨਤੀ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਜੇਕਰ 2027 ਦੇ ਵਿੱਚ ਤੁਸੀਂ ਚਾਹੁੰਦੇ ਹੋ ਕਿ ਅਸੀਂ ਤੁਹਾਡਾ ਸਾਥ ਦਈਏ, ਤਾਂ ਇਹ ਸਾਡੇ ਇਲਾਕੇ ਦਾ ਨਰਕ, ਸਾਡੇ ਇਲਾਕੇ ਦਾ ਗੰਦ ਜ਼ਰੂਰ ਕੱਢੋ ਜੀ। ਜਨਤਾ ਬਹੁਤ ਦੁਖੀ ਹੈ ਰੋਡ ਤੋਂ, ਸੜਕ ਤੋਂ, ਗਟਰਾਂ ਦੇ ਢੱਕਣ ਖੁੱਲੇ ਪਏ ਆ ਜੀ, ਬਹੁਤ ਬੁਰਾ ਹਾਲ ਹੈ ਲੋਕਾਂ ਦਾ। ਸੋ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਇਹਦਾ ਜਲਦੀ ਤੋਂ ਜਲਦੀ ਸੁਧਾਰ ਕੀਤਾ ਜਾਵੇ। ਆਹ ਦੇਖੋ ਵਿਕਾਸ ਦੀਆਂ ਮੂੰਹੋਂ ਬੋਲਦੀਆਂ ਤਸਵੀਰਾਂ। ਆਹ ਦੇਖੋ, ਆਹ ਗਟਰ ਹੈ ਪੂਰਾ ਵਿੱਚੋਂ ਖਾਲੀ, ਇਹਦੇ ਵਿੱਚ ਡੰਡਾ ਗੱਡਿਆ ਹੋਇਆ। ਦੇਖੋ, ਜੇ ਮੀਂਹ ਪੈ ਜਾਵੇ ਤਾਂ ਲੋਕੀ ਵਿੱਚ ਡਿੱਗਦੇ ਆ, ਬੜਾ ਬੁਰਾ ਹਾਲ ਹੁੰਦਾ ਲੋਕਾਂ ਦਾ।
ਵਧੀਆ ਗੱਲ ਆ, ਬਣਾਓ ਇਹਨਾਂ ਦੀ।
ਉਹ ਮਹਾਰਾਜ ਨਾਜ਼ਰ ਜੀ, ਨਾਜ਼ਰ ਨਾਥ ਜੀ, ਕਿੱਦਾਂ ਹਾਲ ਜੀ? ਦੇਖੋ, ਨਹੀਂ, ਆਪਾਂ ਕੰਮ ਕਰਾਉਣ ਵਾਸਤੇ, ਦੇਖ, ਆਪਾਂ ਕੰਮ ਕਰਾਉਣਾ ਪ੍ਰਸ਼ਾਸਨ ਦੇ ਕੋਲੋਂ, ਆਪਾਂ ਮਿੰਨਤ ਕਰਾ ਕੇ ਵੀ ਕੰਮ ਕਰਾਉਣਾ, ਕਿਉਂਕਿ ਆਪਾਂ ਬਣਾਈਏ, ਸਾਨੂੰ ਬੜੀਆਂ ਉਮੀਦਾਂ। ਆਹ ਦੇਖੋ ਕਿੰਨਾ ਬੁਰਾ ਹਾਲ ਹੈ। ਕਹੋ ਕੁਛ ਨਾ ਕੁਛ, ਕਹੋ ਵੀ ਬਣਾਓ ਭਾਈ, ਸਾਨੂੰ ਤਾਨੇ ਮਿਹਣੇ ਵੱਜਦੇ ਆ, ਮੈਨੂੰ ਵੀ ਵੱਜਦੇ ਆ। ਅਸੀਂ ਧੰਨਵਾਦ ਵੀ ਕੀਤਾ ਸਰਕਾਰ ਦਾ, ਜਿਹੜਾ ਕੰਮ ਕੀਤਾ ਉਹਦਾ ਧੰਨਵਾਦ ਵੀ ਕੀਤਾ, ਗਾਹਾਂ ਵੀ ਕਰਾਂਗੇ ਇਹਦਾ ਕੰਮ ਕਰਦੇ ਫਿਰ ਹਾਲ।
ਪ੍ਰਸ਼ਾਸਨ ਨੂੰ ਸਾਥ ਦੇਣਾ ਚਾਹੀਦਾ, ਧਿਆਨ ਦੇਣਾ ਚਾਹੀਦਾ, ਇਹ ਕੰਮ ਜਿਹੜੇ ਜ਼ਰੂਰੀ ਹੈ ਕਰਨੇ ਚਾਹੀਦੇ ਪਹਿਲ ਦੇ ਆਧਾਰ ਤੇ।
ਹਾਂਜੀ, ਹਾਂਜੀ।
ਠੀਕ ਹੈ, ਸਰਕਾਰ ਅੱਗੇ ਬੇਨਤੀ ਕਰਾਂਗੇ ਪਹਿਲ ਦੇ ਆਧਾਰ ਤੇ ਕੰਮ ਕੀਤੇ ਜਾਣ ਜਿਹੜੇ ਜ਼ਰੂਰੀ।
ਦੇਖੋ ਜੀ, ਆਪਾਂ ਸਰਕਾਰ ਬਣਾਈ ਆ ਨਾਜ਼ਰ ਨਾਥ ਜੀ, ਆਪਾਂ ਵਿਕਾਸ ਕਰਾਉਣ ਵਾਸਤੇ, ਨਾ ਕਿ ਆਪਾਂ ਉਹਨਾਂ ਨਾਲ ਫੋਟੋ ਖਿਚਵਾਉਣ ਵਾਸਤੇ। ਫੋਟੋ ਵੀ ਖਿਚਾਵਾਂਗੇ, ਧੰਨਵਾਦ ਵੀ ਜਿੱਥੇ ਆਪਾਂ ਕੀਤਾ ਉੱਥੇ ਹੋਰ ਕਰਾਂਗੇ। ਬੇਨਤੀ ਅਸੀਂ ਤਾਂ ਇਹ ਕਹਿੰਦੇ ਆ ਵੀ 2027 ਵਿੱਚ ਵੀ ਅਸੀਂ ਤੁਹਾਡਾ ਰੱਜ ਕੇ ਸਾਥ ਦਈਏ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਸਾਡਾ ਵੀ ਸਾਥ ਦਿਓ। ਓਕੇ ਜੀ।